ਸਾਡੀ ਕਰਿਆਨੇ ਦੀ ਸ਼ਾਪ ਜਿਹੜੀ ਹੈ ਹਲ ਚੱਕ ਪਿੰਡ ਮੇਨ ਰੰਗਲਾ ਰੋਡ ਦੇ ਉੱਪਰ ਹੈ। ਔਰ ਰਾਤ ਨੂੰ 1 ਵਜੇ ਤੇ ਕੋਈ 19 ਕਿ ਮਿੰਟ ਦੇ ਉੱਪਰ ਇੱਕ ਸਾਕਸ਼ ਆਂਦਾ ਹੈ। ਜਿਹੜਾ ਕਿ ਸਾਡੇ ਥੱਲੇ ਉੱਪਰ ਦੁਕਾਨ ਆ ਥੱਲੇ ਬੇਸਮੈਂਟ ਆ। ਔਰ ਬੇਸਮੈਂਟ ਦੇ ਦੋਨੋਂ ਜਿੰਦਰੇ ਜਿਹੜੇ ਤੋੜ ਕੇ ਬੜੀ ਹੀ ਚਲਾਕੀ ਦੇ ਨਾਲ ਕਿਉਂਕਿ ਬਾਹਰ ਸਾਡੇ ਸਰਚ ਲਾਈਟਾਂ ਵੀ ਲੱਗੀਆਂ ਹੋਈਆਂ ਐ ਇੰਨੀ ਰੋਸ਼ਨੀ ਦੇ ਵਿੱਚ ਨਾ ਉਹ ਕਿਸੇ ਤੋਂ ਡਰ ਰਿਹਾ ਸੀ। ਤੇ ਨਾ ਹੀ ਉਹਨੂੰ ਕਿਸੇ ਚੀਜ਼ ਦਾ ਕੋਈ ਖੋਪ ਸੀ ਵੀ ਜਿਸ ਤਰ੍ਹਾਂ ਕੋਈ ਮੈਨੂੰ ਆ ਕੇ ਫੜ ਵੀ ਲ ਸਕਦਾ। ਔਰ ਇੰਨੀ ਚਲਾਕੀ ਦੇ ਨਾਲ ਉਹਨੇ ਦੋਨੇ ਜਿੰਦਰੇ ਤੋੜੇ ਆ ਔਰ ਜਿੰਦਰਿਆਂ ਨੂੰ ਤੋੜ ਕੇ ਤੇ ਪਤਾ ਨਹੀਂ ਕਿੱਥੇ ਨਾਲ ਹੀ ਹਰ ਲੱਗਦਾ ਵੀ ਲੈ ਗਿਆ ਤੇ ਬਚਾ ਸਾਡਾ ਇਸ ਕਰਕੇ ਹੋ ਗਿਆ ਕਿ ਸਾਡੇ ਅੰਦਰ ਸ਼ਟਰ ਨੂੰ ਸੈਂਟਰ ਲੌਕ ਲੱਗੇ ਹੋਏ ਸੀ ਜਿਹਦੇ ਕਰਕੇ ਸਾਡਾ ਬਚਾ ਹੋ ਗਿਆ ਨਹੀਂ ਤਾਂ ਉਹਨਾਂ ਨੇ ਪਤਾ ਨਹੀਂ ਅੰਦਰ ਗਡਾਉਣ ਦੇ ਵਿੱਚ ਥੱਲੇ ਪਤਾ ਨਹੀਂ ਕਿੰਨਾ ਕ ਸਾਮਾਨ ਪਿਆ ਜਿਹੜਾ ਕਿ ਉਹ ਰਾਤ ਚੋਰੀ ਕਰ ਸਕਦੇ ਕਾਫੀ ਸਾਮਾਨ ਆ ਥੱਲੇ ਹਾਂਜੀ ਕਿਉਂਕਿ ਬੇਸਮੈਂਟ ਸਾਰੀ ਥੱਲੇ ਆ ਜੋ ਵੀ ਆ ਸਾਰਾ ਸਾਮਾਨ ਜੋ ਵੀ ਪੇਟੀਆਂ ਜੋ ਵੀ ਖੰਡ ਦਾਲਾਂ ਸਭ ਥੱਲੇ ਹੀ ਆ ਉੱਪਰ ਤੇ ਮਤਲਬ ਛੋਟਾ ਛੋਟਾ ਉੱਪਰ 메ਨ ਜਿਹੜਾ ਸਮਾਨ ਸਾਨੂੰ ਜਰੂਰਤ ਹੁੰਦੀ ਉਹ ਵੀ ਲਗਾਈਦਾ ਬਾਕੀ ਥੱਲੇ ਘਡਾਉਣ ਦੇ ਵਿੱਚ ਸਟੋਰ ਕੀਤਾ ਹੋਇਆ ਸਮਾਨ ਉਸਨੇ ਹੱਥ ਚ ਲੋਹੇ ਦੀ ਰੌਡ ਵੀ ਫੜੀ ਸੀ ਜਿੱਦਾਂ ਸੀਸੀਟੀਵੀ 'ਚ ਨਜ਼ਰ ਆ ਰਿਹਾ ਉਹ ਸੈਂਟਰ ਲੋਕ ਤੋੜਨ ਦੀ ਵੀ ਕੋਸ਼ਿਸ਼ ਕੀਤੀ ਉਹਨੇ ਸੈਂਟਰ ਲੋਕ ਲੱਗਦਾ ਉਹ ਕੋ ਟੁੱਟਾ ਨਹੀਂ ਸਿਰਫ ਉਹ ਕੋ ਜਿੰਦਰਾ ਹੀ ਟੁੱਟੇ ਆ ਗਏ ਤੇ ਸੀਸੀਟੀਵੀ ਦੇ ਅਸਾਨਾ ਕੋਈ 15 16 ਮਿੰਟੋ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਸ਼ਟਾ ਤੋੜਨ ਦੀ ਹਾਂਜੀ ਲੇਕਿਨ ਇਸ ਦੌਰਾਨ ਹਰਾਨੀ ਵਾਲੀ ਗੱਲ ਆ ਕਿ ਨਾ ਕੋਈ ਗਸ਼ਤ ਹੈ ਇੱਥੇ ਨਾ ਕੋਈ ਲੋਕ ਜਿਨ੍ਹਾਂ ਨੇ ਦੇਖਿਆ ਹੋਵੇਗਾ ਹਾਲਾਂਕਿ ਰ ਰੋਸ਼ਨੀ ਬਹੁਤ ਜ਼ਿਆਦਾ ਸਾਡੀਆਂ ਤਿੰਨ ਸਰਚ ਲਾਈਟਾਂ ਬਾਹਰ ਲੱਗੀਆਂ ਹੋਈਆਂ ਔਰ ਕੀੜੀ ਵੀ ਥੱਲੇ ਤੁਰਦੀ ਦਿਖਦੀ ਆ ਵੀ ਹਾਂ ਵੀ ਇੱਥੇ ਥੱਲੇ ਕੀ ਚੀਜ਼ ਪਈ ਹੋਈ ਆ ਫਿਰ ਵੀ ਉਹ ਇੰਨਾ ਬੇਖੌਫ ਹੋ ਕੇ ਜਿੰਦਰੇ ਤੋੜ ਰਿਹਾ ਸੀ ਔਰ ਰੋਡ ਤੇ ਪਹਿਲੇ ਵੀ ਵਾਰਦਾਤਾ ਹੋ ਚੁੱਕੀ ਐ ਚੋੜੀਏ ਸਨਿਆਰੇ ਦੀ ਦੁਕਾਨ ਤੇ ਸਾਹਮਣੇ ਤੁਹਾਡੇ ਮਕੈਨਿਕ ਹਾਂਜੀ ਹਾਂਜੀ ਕਿੰਨੀਆਂ ਵਾਰਦਾਤਾ ਹੋ ਚੁੱਕੀਆਂ ਇੱਥੇ ਘੱਟੋ ਘੱਟ ਵੀ 4-5 ਵਾਰਦਾਤਾ ਹੋ ਗਏ ਤੀਸਰੀ ਵਾਰੀ ਤੇ ਸਾਡੀ ਸ਼ੌਪ ਦੀ ਹੋ ਗਿਆ ਇਹ ਲੱਗਦਾ ਨਹੀਂ ਹੈ ਕਿ ਪੁਲਿਸ ਦੀ ਗਸ਼ਤ ਹੋਣੀ ਚਾਹੀਦੀ ਰਾਤ ਵੇਲੇ ਰਾਤ ਨੂੰ ਜ਼ਰੂਰ ਗਸ਼ਤ ਹੋਣੀ ਚਾਹੀਦੀ ਹੈ ਕਿਉਂਕਿ ਨਸ਼ੇੜੀ ਹੈ ਸਾਰੇ ਜੋ ਵੀ ਹੈ ਕੰਮ ਕਰਦੇ ਆ ਕੋਈ ਦੂਸਰਾ ਆਮ ਬੰਦਾ ਤੇ ਕਰਦਾ ਨਹੀਂ ਨਸ਼ਾ ਇੰਨਾ ਵੱਧ ਚੁੱਕਾ ਹੈ ਕਿ ਇਹਨਾਂ ਨੂੰ ਜਦੋਂ ਪੈਸੇ ਨਹੀਂ ਮਿਲਦੇ ਤੇ ਜਾ ਕੇ ਦੁਕਾਨਾਂ ਜਾਂ ਘਰਾਂ 'ਚ ਲੁੱਟਖੋ ਕਰਦੇ ਆ ਰਾਤ ਦੇ ਟਾਈਮ ਤੇ ਉਹ ਵੀ ਦੇਖੋ 1:19 ਤੇ ਕਿਹੜਾ ਬੰਦਾ ਵੀ ਜਿੰਨੂੰ ਰਾਤ ਜਾਗ ਆਂਦੀ ਹੋएगी ਇਹ ਰਾਤ ਨੂੰ ਬੇਖੌਫ ਘੁੰਮਦੇ ਆ ਸੜਕਾਂ ਦੇ ਉੱਪਰ ਪੁਲਿਸ ਦੀ ਗਸ਼ਤ ਚਾਹੀਦੀ ਹੈ ਜਿਹੜਾ ਵੀ ਰਾਤ ਨੂੰ ਕੋਈ ਬੰਦਾ ਇਸ ਤਰ੍ਹਾਂ ਅਣਪਛਾਤਾ ਦਿਖਦਾ ਆ ਉਸ ਨੂੰ ਆਪਣੀ ਹਿਰਾਸਤ 'ਚ ਲੈ ਕੇ ਉਸ ਤੋਂ ਪੁੱਛਗਿੱਛ ਤਾ ਜੋ ਇਹ ਜੋ ਵਾਰਦਾਤਾਂ ਹੋ ਰਹੀਆਂ ਬਾਰ ਬਾਰ ਇਹਨਾਂ ਤੋਂ ਠੱਲ ਪਾ ਸਕੇ